ਪਾਪਾ ਪਤਾ ਨਹੀਂ ਕੀ ਕਰੀ ਜਾਂਦਾ ਇੱਧਰ। ਕੀ ਕਰੀ ਜਾਂਦੇ?
<laughs> ਇਹ ਛੱਲੀਆਂ ਕੱਢੀ ਜਾਂਦਾ ਏ ਤੇਰਾ ਪਾਪਾ।
ਜਗਾੜ ਵਧੀਆ ਲਾਇਓ ਧੁੱਪ ਤੋਂ।
ਇਹ ਟੈਕਨੋਲੋਜੀ ਟੈਕਨੋਲੋਜੀ ਇਹ ਪੁੱਤ, ਇਹ ਜਿੱਦਾਂ ਨਾ ਪੁਰਾਣੇ ਸਿਆਣਿਆਂ ਦੇ ਹਿਸਾਬ ਨਾਲ ਇਹ ਇਹੀ ਚੀਜ਼ਾਂ ਹੁੰਦੀਆਂ ਸੀਗੀਆਂ। ਅੱਗੇ ਛੱਲੀਆਂ ਵੱਢ ਲੈਣੀਆਂ, ਵੱਢ ਕੇ ਬੰਦ ਬੰਨਣੇ ਇੰਨੇ ਇੰਨੇ ਕੁ, ਮੰਨ ਲਓ ਜਿੰਨਾ ਕੁ ਚੱਕ ਹੋ ਜਾਵੇ, ਸੁੱਕ ਜਾਵੇ ਛੱਲੀ, ਹਵਾ ਫਿਰ ਜਾਵੇ, ਤੇ ਫਿਰ ਉਹਨੂੰ ਮਹਾਰਾ ਲਾ ਦਈਦਾ ਸੀ। ਉਧਰ ਭਾਜੀ ਨੇ ਵੱਢੇ, ਉਧਰ ਵੱਢੇ, ਉਹਨਾਂ ਨੇ ਮਹਾਰੇ ਲਾਏ ਹੋਆ ਨਾ ਪੁਰਾਣੇ ਹਿਸਾਬ ਨਾਲ। ਤੇ ਫਿਰ ਉਹਦੇ ਚੋਂ ਕੱਢ ਕੱਢ ਕੇ ਛੱਲੀਆਂ, ਮਤਲਬ ਬੰਦਾਂ ਚੋਂ ਛੱਲੀਆਂ ਕੱਢਣੀਆਂ। ਫਿਰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਸੀ। ਧੁੱਪ ਹੁੰਦੀ ਸੀ। ਹੁਣ ਜੇ ਮੈਂ ਇੱਥੇ ਬੈਠ ਕੇ ਧੁੱਪੇ ਕੱਢਾਂ ਤਾਂ ਮੈਂ ਇੱਕ ਛੱਲੀ ਨਹੀਂ ਕੱਢ ਸਕਦਾ। ਹੁਣ ਮੈਨੂੰ ਇੰਨਾ ਸਹਾਰਾ ਹੈ ਕਿ ਛੱਲੀ ਹੈ, ਮਗਰ ਛਾਂ ਹੈਗੀ ਆ, ਆ ਨਾ ਜਾਈ ਉੱਤੇ ਨੂੰ। ਤੇ ਫਿਰ ਮੈਂ ਹੁਣ ਕੰਮ ਛਾਵੇਂ ਬੈਠਾ ਕਰਦਾ, ਮੈਨੂੰ ਮਾਲੂਮ ਨਹੀਂ ਹੋ ਰਿਹਾ ਕਿ ਮੈਂ ਧੁੱਪੇ ਬੈਠਾ। ਤੇ ਬਾਕੀ ਵਾਹਿਗੁਰੂ ਦੀ ਮਿਹਰ ਆ, ਫਸਲ ਖਰਾਬ ਵੀ ਬਹੁਤ ਹੋਈ ਆ, ਲੇਕਿਨ ਪਰਮਾਤਮਾ ਨੇ ਹੱਥ ਦੇ ਕੇ ਬਚਾਇਆ ਸਾਡੀ ਫਸਲ ਨੂੰ। ਪਰ ਹੁਣ ਇਹ ਨਹੀਂ ਸਮਝ ਲੱਗਦੀ ਵੀ ਇਹ ਮੇਰੀ ਛੱਲੀ ਨੂੰ ਇੱਦਾਂ ਹੋਇਆ। ਬੀ ਵੀ ਮਹਿੰਗਾ ਇਹ, ਤੇ ਮੇਰੇ ਖਿਆਲ ਚਾਰ ਕਿੱਲੋ ਦੀ ਥੈਲੀ ਸੀ ਜਿਹੜੀ ਉੱਨੀ ਸੌ ਦੀ ਆਈ ਸੀ, ਪਰ ਇੰਨੀ ਛੱਲੀ ਜਿਹੜੀ ਉੱਤੇ ਹੈ ਨਹੀਂ ਦਾਣੇ। ਤੇ ਹੁਣ ਕਹਿ ਨਹੀਂ ਸਕਦੇ ਕਿਉਂਕਿ ਮੀਂਹਾਂ ਨਾਲ ਨਾ ਇੱਦਾਂ ਹੋਇਆ ਹੋਵੇ ਨਾ। ਆਪਾਂ ਜਿੰਨੀ ਕੁ ਵੱਢਦੇ ਹਾਂ ਉਨੀ ਕੁ ਕੱਢੀ ਜਾਂਦੇ ਹਾਂ, ਗੁੱਲ ਤੋੜ ਦਈਦਾ ਤੇ ਫਿਰ ਦਾਣੇ ਖਰਾਬ। ਥੋੜ੍ਹੀ ਥੋੜ੍ਹੀ ਝੱਟ ਲਾਣੀ ਹੁੰਦੀ ਹੈ, ਵਿੱਚ ਪੱਠਿਆਂ ਦਾ ਹੋ ਜਾਂਦਾ, ਲੈ ਲਈ ਦੇ ਵੱਢ ਕੇ ਤੇ ਵਿੱਚ ਹੀ ਵੱਢ ਦਈਦੀ ਆ। ਹੁਣ ਜਿੰਨੇ ਕੁ ਪੱਠੇ ਚੱਕਣੇ ਚੱਕ ਲਿਆਂਗੇ, ਬਾਕੀ ਦੇ ਬੰਦ ਪਏ ਆ, ਰੱਖਣੇ ਹੋਊਗੇ ਰੱਖ ਲਿਆਂਗੇ, ਕੋਈ ਲੈ ਕੇ ਜਾਣੇ ਵਾਲਾ ਹੋਊਗਾ ਲੈ ਜੂਗਾ। ਕਿਉਂਕਿ ਜਿਹੜੀ ਦੇਸੀ ਮੱਕੀ ਦਾ ਬੰਦ ਹੁੰਦਾ ਸੀ ਨਾ, ਉਹ 'ਚ ਕੰਡ ਨਹੀਂ ਸੀ ਹੁੰਦੀ, ਇਹਦੇ 'ਚ ਕੰਡ ਵਾ, ਇਹ ਮੱਕ 'ਚ ਆ ਜਾਈ ਤੇ ਇਹਦੇ ਇਹਦੇ ਨਾਲ ਨਾ ਪਸ਼ੂ ਦਾ ਦੁੱਧ ਸੁੱਕਦਾ। ਜੇ ਪਾਣੀ ਤਾਂ ਅਸੀਂ ਇੰਨਾ ਕੁ ਵੱਢ ਕੇ ਫਲੂਮਣ ਪਾ ਸਕਦੇ ਹਾਂ, ਇਹ ਤੋਂ ਥੱਲੇ ਦਾ ਜਿਹੜਾ ਉਹ ਦੁੱਧ ਸੁਕਾਉਣ ਵਾਸਤੇ ਹੀ ਆ, ਕੰਡ ਵਾ ਥੋੜ੍ਹੀ। ਔਰ ਇਹ ਟੈਕਨੋਲੋਜੀ ਲਾ ਗਿਆ ਬੰਦਾ, ਦੇਖਿਆ ਨਹੀਂ ਪਹਿਲਾਂ। ਲੋਕੀ ਤਾਂ ਮੋਟਰਸਾਈਕਲ ਦੇ ਮੂਹਰੇ ਨਿਆਣੇ ਨੂੰ ਬਿਠਾਲਦਾ, ਉਹ ਬੱਕਰੀ ਬਿਠਾਲ ਕੇ ਲੈ ਗਿਆ।
ਅੱਜ ਮੈਂ ਸਕੂਲੋਂ ਛੁੱਟੀ ਕਰ ਆਇਆ ਸੀ ਕਿ ਉਹ ਵਰਦੀ 'ਚ ਹੀ ਆਇਆ ਹਾਂ ਮੈਂ ਅੱਜ।
ਅੱਛਾ।
ਹੂੰ ਚਿੱਟੀ ਕਮੀਜ਼, ਨੀਲਾ ਪਜਾਮਾ, ਉੱਪਰ ਧਾਰੀ ਵਾਲਾ, ਸਕੂਲੋਂ ਛੁੱਟੀ ਹੋਈ ਮੈਂ ਆ ਗਿਆ। ਇਹ ਚੀਜ਼ਾਂ ਜਿਹੜੀਆਂ ਅੱਜ ਅਸੀਂ ਕਰਦੇ ਹਾਂ ਤੇ ਤੁਸੀਂ ਵੀਡੀਓ ਬਣਾਉਂਦੇ ਆ ਨਾ, ਇਹ ਪਹਿਲਾਂ ਅਸੀਂ ਕਰਦੇ ਹੁੰਦੇ ਸੀ ਇੱਦਾਂ ਨਾ। ਚਲੋ ਉਦੋਂ ਵੀਡੀਓ ਦਾ ਜ਼ਮਾਨਾ ਨਹੀਂ ਸੀ ਹੁੰਦਾ, ਲੇਕਿਨ ਘਰਦਿਆਂ ਤੋਂ ਟਿਪਣਾ ਹੁੰਦਾ ਸੀ। ਜਦੋਂ ਕਿਤੇ ਛੱਲੀਆਂ ਕੱਢਣੀਆਂ ਤਾਂ ਉਦੋਂ ਇਹ ਹੋਣਾ ਵੀ ਹਾਏ ਛੱਲੀਆਂ ਕੱਢਣੀਆਂ ਪੈਣੀਆਂ ਨਾਲ, ਤੇ ਬਾਪੂ ਨਾਲ ਤੋਂ ਅਸੀਂ ਦੂਰ ਦੂਰ ਰਹਿਣਾ। ਅੱਜ ਕਹਿੰਦੇ ਖੁਦ ਬਾਪੂ ਬਣੇ ਆ ਨਾ ਤਾਂ ਕਰਨਾ ਪੈ ਗਿਆ। ਇਹਨੂੰ ਜ਼ਿੰਮੇਵਾਰੀ ਕਹਿ ਦਿੰਦੇ ਆ ਨਾ। ਜਦੋਂ ਬਜ਼ੁਰਗ ਚੱਲ ਜਾਂਦੇ ਆ ਫਿਰ ਬੰਦੇ ਦੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਤੇ ਉਹ ਜ਼ਿੰਮੇਵਾਰੀਆਂ ਹੁਣ ਅਸੀਂ ਨਿਭਾਉਂਦੇ ਆ ਤੇ ਤੁਸੀਂ ਫਰੀ ਆ। ਹੁਣ ਤੁਹਾਡੇ ਵੱਲੋਂ ਅਸੀਂ ਮੌਸਮ ਨੂੰ ਦੇਖੀਦਾ, ਫਸਲ ਦੇਖੀ ਦੀ, ਸਾਂਭ ਹੋ ਜਾਵੇ, ਤੇ ਤੇ ਤੁਸੀਂ ਮੋਬਾਇਲ ਦੇਖਦੇ ਆ। ਤੇ ਚਲੋ ਖੈਰ ਕੋਈ ਗੱਲ ਨਹੀਂ, ਜ਼ਿੰਮੇਵਾਰੀਆਂ ਦੇ ਸਮੇਂ ਸਮੇਂ ਸਿਰ ਜਦੋਂ ਜ਼ਿੰਮੇਵਾਰੀ ਪੈਂਦੀ ਬੰਦਾ ਨਿਭਾਉਂਦਾ ਹੀ ਆ ਨਾ। ਬਸ ਆਹੀ ਰਹਿ ਗਈਆਂ। ਆਹ ਖੜਦਾ ਤਿੰਨ ਕੁ ਇੱਧਰੋਂ ਰਹਿ ਗਏ ਬੰਦ, ਦੋ ਕੁ ਆਹ ਰਹਿ ਗਏ ਆ। ਚੱਲ ਫਿਰ ਵੱਢੂੰਗਾ ਮੈਂ, ਵੱਢ ਕੇ ਛੱਡ ਦੇਣੇ ਆ। ਪਰ ਤਿੰਨ ਕੁ ਵਜੇ ਮੀਂਹ ਦੱਸਿਓ, ਮੈਂ ਚਾਹੁੰਦਾ ਨਹੀਂ ਮੈਂ ਛੱਡਾਂ। ਤੇ ਜਿਹੜੀ ਕੱਢ ਲਈ ਆ, ਟਾਈਮ ਦੇਖੂੰਗਾ ਅੱਜ ਕਿੰਨੇ ਵੱਜ ਗਏ, ਤੇ ਉਹਦੇ ਹਿਸਾਬ ਨਾਲ, ਤੇਰੇ ਹਿਸਾਬ ਨਾਲ ਕਿੰਨਾ ਟਾਈਮ ਹੋ ਗਿਆ ਹੋਊਗਾ? ਦਸ ਵੱਜ ਗਏ, ਵੱਜ ਗਏ ਹੋਣੇ ਆ, ਪਲੱਸ ਹੋਣੇ ਆ।
ਹੂੰ।
ਕਿਉਂਕਿ ਅੱਜ ਆਇਆ ਵੀ ਲੇਟ ਆ, ਬਾਹਣਾ ਸੀ ਉੱਧਰ, ਬਾਹ ਕੇ ਫਿਰ ਦੂਜਾ ਚੱਲਦਾ ਨਾ, ਮੋਟਰ ਚੱਲਦੀ ਆ, ਝੋਨੇ ਨੂੰ ਪਾਣੀ ਛੱਡਿਓ ਆਪਾਂ ਨੇ। ਹਾਂ,
ਕੀ ਹੋਇਆ?
ਕੁਛ ਵੀ ਨਹੀਂ, ਆਹ ਤਾਂ ਮੈਂ ਪਾਣੀ ਦੇ ਛਿੱਟੇ ਮਾਰੇ ਆ।
ਕੁਛ।
ਨਾ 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 ਨਾ, ਮੈਂ ਕਿਆ ਕੁਛ ਕਰਿਆ। ਇੱਕ ਇਹਨੂੰ ਕਹਿੰਦੇ ਖੂਨ ਪਸੀਨੇ ਦੀ ਕਮਾਈ, ਸਮਝਿਆ? ਜਿਹੜਾ ਇੱਧਰ ਲੱਤ ਤੇ ਲੱਤ ਧਰ ਕੇ ਬਹਿ ਕੇ ਕਰਦਾ, ਉਹ ਚਲੋ ਆਪਾਂ ਉਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਕੀ ਕਹਿੰਦੇ ਆ, ਲੇਕਿਨ ਕਹਿੰਦੇ ਹੁੰਦੇ ਆ ਮਿਹਨਤ ਤਾਂ ਇਹੀ ਆ। ਜੇ ਲੱਤ ਤੇ ਲੱਤ ਧਰ ਕੇ ਬੰਦਾ ਬਹਿ ਕੇ ਕਰਾਉਂਦਾ ਹੋਊਗਾ, ਹੋ ਸਕਦਾ ਉਹਨੇ ਪਹਿਲਾਂ ਮਿਹਨਤ ਕਰੀ ਹੋਵੇ ਨਾ। ਮੈਂ ਐਵੇਂ ਗਲਤ ਬੋਲ ਦੇਵਾਂ, ਫਿਰ ਬਾਅਦ 'ਚ ਮੈਨੂੰ ਕਮੈਂਟ ਗਲਤ ਆਊਗਾ। ਤੇ ਕਿਉਂਕਿ ਮੈਂ ਕਿਸੇ ਬਾਰੇ ਇੱਦਾਂ ਬੋਲਣਾ ਚੰਗਾ ਨਹੀਂ ਸਮਝਦਾ, ਗਲਤ ਆ ਨਾ ਵੀ ਆਪਾਂ ਐਵੇਂ ਕਿਸੇ ਨੂੰ ਗਲਤ ਕਹੀਏ।
ਤੇ ਬੁਰਾ ਹਾਲ ਮੇਰਾ ਬਹੁਤ ਹੋਇਆ ਵਾ, ਥੱਕੇ ਹੋਆ। ਆਹ ਵੱਢੀਆਂ ਪਹਿਲਾਂ ਕੱਢੀਆਂ, ਕੁਛ ਗੁੱਜਰ ਲੈ ਗਿਆ ਚੱਕ ਕੇ, ਗੁੱਜਰ ਲੈ ਗਿਆ ਚੱਕ ਕੇ ਕੁਛ, ਤੇ ਕਹਿੰਦੇ ਅੰਕਲ ਚੱਕ ਲਈਏ। ਮੈਂ ਕਿਹਾ ਮੈਂ ਇੱਦਾਂ ਨਹੀਂ, ਪਹਿਲਾਂ ਵੱਢੋ। ਵੱਢ ਕੇ ਕਾਫੀ ਫਿਰ ਲੈ ਗਿਆ ਚੱਕ ਕੇ। ਕਹਿੰਦਾ ਕੋਈ ਨਹੀਂ ਅੰਕਲ, ਫਿਰ ਆਵਾਂਗੇ। ਮੈਂ ਕਿਹਾ ਠੀਕ ਆ। ਤੇ ਹੁਣ ਆਪਾਂ ਵੱਢਣੀ ਸ਼ੁਰੂ ਕਰੀਏ। ਫਿਰ ਬੰਦੇ ਜਿਹੜੇ ਨਾ ਉੱਧਰ ਗਏ ਹੋ ਆ ਨਾ ਗਾਹਾਂ ਝੋਨੇ ਨੂੰ ਪਾਣੀ ਲਾਉਣ, ਬੜੇ ਹਿੰਮਤੀ ਬੰਦੇ ਆ ਤੇ ਬੜੇ ਸੂਰਵੀਰ ਆ, ਬੜੇ ਨਿਡਰ ਆ। ਉਹਨਾਂ ਦੇ ਵਿੱਚ ਇੱਕ ਇੱਦਾਂ ਦਾ ਬੰਦਾ ਜਿਹੜਾ ਕਹਿੰਦਾ ਮੈਂ ਬੱਤੀ ਬੰਦਿਆਂ ਨੂੰ ਇਕੱਲੇ ਨੇ ਕੁੱਟਿਆ। ਅੱਜ ਉਹਨੂੰ ਪੁੱਛਿਆ, ਉਹ ਕਹਿੰਦਾ ਨਹੀਂ ਅਸੀਂ ਚਾਰ ਜਾਣੇ ਸੀ। ਜੇ ਚਾਰ ਸੀ ਤਾਂ ਵੀ ਅੱਠ ਆ ਗਏ। ਉਹ ਬਾਬੇ ਤੋਂ ਡਰ ਗਿਆ। ਉਹ ਅਸੀਂ ਕਿਹਾ ਤੂੰ ਆਹ ਚੱਕ ਲਿਆ ਦੂਜਾ ਚਾਬੀਆਂ ਦਾ ਝੋਲਾ ਜਿਹਾ ਸੀ, ਜਦ ਕਿ ਮੈਂ ਬਾਹਰ ਕੱਢ ਕੇ ਰੱਖਿਆ। ਇੱਥੋਂ ਸਪੈਸ਼ਲ ਮੈਨੂੰ ਲੈਣ ਆਏ, ਕਹਿੰਦੇ ਵੀ ਆ ਜਾਓ ਜੀ ਉੱਧਰ ਨੂੰ। ਮੈਂ ਕੀ ਹੋਇਆ? ਕਹਿੰਦੇ ਬਾਬਾ ਘੁੰਮਦਾ ਉੱਥੇ। ਮੈਂ ਕਿਹਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਬਾਬਾ ਅੰਦਰ ਵੜ ਗਿਆ, ਕਿਉਂਕਿ ਜਿੱਦਣ ਮੀਂਹ ਆਇਆ ਜ਼ਿਆਦਾ, ਮੈਂ ਦੂਜਾ ਕਰਨ ਗਿਆ ਉੱਧਰ, ਦੇਖਣ ਗਿਆ ਵੀ ਕਮਰੇ 'ਚ ਪਾਣੀ ਨਾ ਵੜ ਜਾਵੇ, ਤਾਂ ਉਹਦੀ ਕੰਜ ਲੱਗੀ ਹੋ ਸੀਗੀ ਉੱਥੇ ਗੇਟ ਨੂੰ। ਤਾਂ ਮੈਂ ਫਿਰ ਉਹ ਥੱਲਿਓਂ ਯਾਨੀ ਕਿ ਪਾਣੀ ਨਾ ਵੜੇ, ਮੈਂ ਮਿੱਟੀ ਲਾਇਆ ਸੀ ਉੱਪਰ, ਉਹ ਥੋੜ੍ਹਾ ਜਿਹਾ ਬਿੱਲ ਹੈਗਾ ਹੀ ਆ ਗੇਟ ਦਾ। ਮੈਂ ਕਿਹਾ ਇੱਥੋਂ ਉਹਨੇ ਆਪੇ ਨਿਕਲ ਜਾਣਾ, ਜਦ ਵੜਿਆ ਉੱਥੋਂ ਆਪੇ ਨਿਕਲ ਜੂਗਾ। ਉੱਦਾਂ ਮੈਨੂੰ ਸ਼ੱਕ ਸੀ ਵੀ ਉਹਨੇ ਨਿਕਲਣਾ ਨਹੀਂ ਗਾ, ਅੰਦਰ ਬਹਿ ਗਿਆ ਆਰਾਮ ਨਾਲ ਅਗਲਾ, ਠੀਕ ਆ। ਤੇ ਇਹ ਗਏ ਪਾਣੀ ਲਾਉਣ, ਤੇ ਇਹਨਾਂ ਨੂੰ ਮੈਂ ਕਹਿ ਕੇ ਤੋਰਿਆ ਵੀ ਖਿਆਲ ਰੱਖਿਓ। ਸਿਮਰਨ ਨੂੰ ਕਿਹਾ ਸੀ ਕਿ ਪੁੱਤ ਖਿਆਲ ਰੱਖਿਓ, ਉੱਧਰ ਅੰਦਰ ਜਾਨਵਰ ਆ, ਵੀ ਬਚਣਾ ਖਰਾ ਹੁੰਦਾ। ਤੇ ਇਹਨਾਂ ਨੇ ਇੰਜਣ ਚਲਾ ਲਿਆ, ਦੇਖਿਆ ਨਹੀਂ ਲੱਭਿਆ, ਇੰਜਣ ਚਲਾ ਲਿਆ। ਉਹ ਸਾਈਡ ਤੇ ਜਿੱਥੋਂ ਮਤਲਬ ਤਿੰਨ ਇੰਚੀ ਪੈਪ ਬਾਹਰ ਕੱਢਿਓ ਨਾ ਬੋਰ ਵਾਲਾ, ਉਹਦੇ ਉੱਪਰ ਉਹਨਾਂ ਨੇ ਚਾਰ ਇੰਚੀ ਪੈਪ ਪਲਾਸਟਿਕ ਦਾ ਚਾੜ੍ਹਿਓ ਆ, ਜਿੱਦਾਂ ਕਮਰੇ ਦਾ ਸੁਰਾਖ ਬਣਾਉਣ ਨੂੰ ਗੋਲ। ਉਹ ਉੱਥੇ ਕਿਤੇ ਬੈਠਾ ਹੋਣਾ ਉਹ ਵਿਚਾਰਾ ਬਾਹਰਲੀ ਹਵਾ ਲੈਣੇ ਨੂੰ। ਜਦੋਂ ਇਹ ਉਹ ਐਂ ਪੈਪ ਹਿੱਲਿਆ, ਉਹ ਵਿਚਾਰਾ ਬਾਹਰ ਨੂੰ ਆ ਗਿਆ। ਇਹ ਫਿਰ ਨੱਠੇ, ਤੇ ਸਿਮਰਨ ਵੀ ਡਰਿਆ, ਤਦੇ ਦੇਖਾ ਸੂਰਬੀਰ ਉੱਧਰ ਤਕੜੇ ਆ। ਤੇ ਉਹ ਬੰਦੇ ਦਾ ਮੈਂ ਤਾਂ ਜ਼ਿਕਰ ਕਰਿਆ ਸੀ ਕਿ ਬੱਤੀ ਬੰਦਿਆਂ ਵਾਲੇ ਦਾ, ਉਹ ਬੜੀਆਂ ਫੜਾਂ ਮਾਰਦਾ ਸੀ, ਮੈਂ ਬੱਤੀ ਬੰਦੇ ਇਹ ਦੂਜੇ ਕਰੇ ਆ ਨਾ, ਕੁੱਟੇ ਆ ਅਸੀਂ ਫੜ ਕੇ। ਚਲੋ ਖੈਰ, ਕੀ ਕਾਰਨ ਹੋਊਗਾ ਕੀ ਪਤਾ ਹੁੰਦਾ, ਆਪਾਂ ਕੀ ਕਹਿ ਸਕਦੇ ਹਾਂ, ਵੈਸੇ ਗੱਲ ਕਰਦੇ ਹਾਂ। ਤੇ ਉਹ ਸਿਮਰਨ ਨੂੰ ਪੁੱਛਿਆ, ਮੈਂ ਕਿਹਾ ਕਿੱਥੇ ਸੀ? ਕਹਿੰਦਾ ਉੱਥੋਂ ਨਿਕਲਿਆ ਐ ਨੂੰ ਆਇਆ, ਕਹਿੰਦਾ ਮੈਂ ਪਰੇ ਨੂੰ ਹੋ ਗਿਆ, ਜਦੋਂ ਮੁੜ ਕੇ ਆ ਕੇ ਦੇਖਿਆ ਹੈ ਨਹੀਂ। ਉਹ ਮੈਂ ਕਿਹਾ ਭਲਿਆ ਲੋਕਾਂ ਇੱਦਾਂ ਥੋੜ੍ਹੀ ਹੁੰਦੇ ਆ ਉਹ।
ਉਹ ਤਾਂ ਪੂਰੀ ਅੱਖ ਰੱਖਣੀ ਪੈਂਦੀ ਹੈ ਕਿੱਧਰ ਨੂੰ ਜਾਂਦਾ, ਕਿੱਥੇ ਗਿਆ, ਕੀ ਹੈ ਨਾ। ਮੈਂ ਕਿਹਾ ਹੁਣ ਛੱਡ ਦਿਓ, ਹੁਣ ਉਹ ਜਿੱਥੇ ਲੁੱਕ ਗਿਆ ਤਾਂ ਲੁੱਕ ਗਿਆ, ਇੰਜਣ ਚੱਲਦਾ, ਉਹਨੇ ਬਾਹਰ ਨਹੀਂ ਆਉਣਾ ਹੈਗਾ, ਪਰ ਤੁਸੀਂ ਖਿਆਲ ਰੱਖਿਓ ਫੇਰ ਵੀ, ਹੈ ਨਾ। ਕਹਿੰਦੇ ਚੱਲ ਠੀਕ ਹੈ। ਅਤੇ ਉੱਧਰੋਂ ਕਰਾ ਕੇ ਆ ਕੇ ਮੈਂ ਹੁਣ ਸਾਰਾ ਕਮਰਾ ਸਾਫ਼ ਕਰਿਆ ਅੰਦਰੋਂ, ਜਦੋਂ ਸਮਾਨ ਸੀ, ਪੈਪ ਰੱਖੇ ਸੀ ਅਸੀਂ ਪਾਣੀ ਇੱਧਰ ਉੱਧਰ ਕਰਨੇ ਨੂੰ ਨਾ, ਤਾਂ ਹੋਰ ਸਮਾਨ ਸੀ ਜਿਹੜਾ ਵਾਧੂ ਸਮਾਨ ਸਾਰਾ ਚੱਕਤਾ। ਫਿਰ ਮੈਂ ਕਿਹਾ ਹੁਣ ਇਹਨੂੰ ਸਾਫ਼ ਕਰ ਦਿਓ, ਬਾਅਦ 'ਚ ਮੁਸਕ ਵਾਲੀ ਦਵਾਈ ਲਾ ਦਿਆਂਗੇ ਅਤੇ ਬਾਬੇ ਨੇ ਆਪੇ ਬਾਹਰ ਨੂੰ ਨਿਕਲ ਜਾਣਾ, ਕਿਉਂਕਿ ਉਹ ਕਿਹੜਾ ਕਿਤੇ ਇੱਧਰ ਉੱਧਰ ਗਿਆ, ਉੱਥੇ ਹੀ ਆ, ਮੁਸਕ ਨਾਲ ਨਿਕਲ ਜਾਂਦਾ ਹੁੰਦਾ ਜਾਨਵਰ ਦਾ। ਫੇਰ ਆ ਕੇ ਮੈਂ ਦੁਬਾਰਾ ਵੱਢਣ ਲੱਗ ਪਿਆ ਅਤੇ ਹੁਣ ਮੈਂ ਸ਼ੁਰੂ ਕਰਿਆ ਆਹ। ਗਰਮੀ ਬਹੁਤ ਆ ਯਾਰ, ਬਹੁਤ ਗਰਮੀ। ਆਹ ਦੇਖ ਲਓ ਹਾਲ। ਅੱਜ ਮੈਂ ਸਕੂਲ, ਅੱਜ ਕਾਲੀ ਧਾਰੀ ਹੈ, ਨੀਲਾ ਪਜਾਮਾ ਸੀ, ਲਾਲ ਧਾਰੀ ਸੀ, ਅੱਜ ਕਾਲਾ ਪਜਾਮਾ ਚਿੱਟੀ ਧਾਰੀ ਆ। ਫਿਰ ਰਿਹਰਸਲ ਕਰਾਉਂਦੇ ਆ, ਉਹ ਕਹਿੰਦੇ ਕਿੱਦਾਂ ਪੱਠੇ ਵੱਢੋਗੇ ਤੁਸੀਂ, ਕਿੱਦਾਂ ਨਹੀਂ। ਕਹਿੰਦੇ ਹੁੰਦੇ ਆ, ਇਹਨੂੰ ਕਹਿੰਦੇ ਜ਼ਿੰਮੇਵਾਰੀਆਂ। ਅੱਜ ਇੱਕੀ ਤਰੀਕ ਹੋ ਗਈ। ਕੋਈ ਇਹਨਾਂ ਦਿਨਾਂ 'ਚ ਸਾਨੂੰ ਕੋਈ ਅੱਜ ਤੋਂ ਚਾਰ ਸਾਲ ਪਹਿਲਾਂ ਕੋਈ ਯਾਦ ਨਹੀਂ ਸੀ ਵੀ ਸਾਡੇ ਨਾਲ ਕਿਹੜਾ ਭਾਣਾ ਵਰਤਣਾ। ਅਤੇ ਅਠਾਈ ਤਰੀਕ ਨੂੰ ਪੰਜ ਸਾਲ ਹੋ ਜਾਣੇ ਆ। ਅਠਾਈ ਦੀ ਸਵੇਰ ਨੂੰ ਬੀਬੀ ਇੱਕਦਮ ਹੀ ਢਿੱਲੀ ਹੋ ਜਾਂਦੀ ਹੈ। ਕੋਈ ਹੈ ਹੀ ਨਹੀਂ ਸੀ ਮਨ ਚਿੱਤ ਵੀ ਕੋਈ ਸਾਡੇ ਨਾਲ ਇੱਦਾਂ ਦਾ ਭਾਣਾ ਵਰਤਣੇ ਵਾਲਾ। ਅਤੇ ਇੱਕਦਮ ਹੀ ਚਲੋ ਢਿੱਲੀ ਹੋਈ ਆ, ਅੱਗੇ ਵੀ ਹੋ ਜਾਂਦੀ ਆ। ਬੜੀ ਵਧੀਆ ਗੱਲਾਂ ਕਰਦੀ ਆ, ਹੋਸਪਿਟਲ ਗਈ, ਤੁਰ ਕੇ ਗਈ ਆ, ਬਸ ਮੁੜ ਕੇ ਨਹੀਂ। ਇਹ ਚੀਜ਼ਾਂ ਕਦੀ ਘਾਟ ਪੂਰੀ ਨਹੀਂ ਹੁੰਦੀ ਹੈਗੀ ਮਾਵਾਂ ਦੀ। ਅੱਜ ਵੀ ਇੱਦਾਂ ਲੱਗਦਾ ਵੀ ਆ ਜਾਣਾ ਉਹਨਾਂ ਨੇ, ਕਿਤੇ ਹੋਣੇ ਆ ਬੈਠੇ ਆਊ। ਜਦੋਂ ਘਰ 'ਚ ਵੜਦਾ ਮੈਂ ਉਦੋਂ ਇੱਦਾਂ ਹੁੰਦੀ ਵੀ ਅਸੀਂ ਸਾਹਮਣੇ ਬੈਠੀ ਹੁੰਦੀ ਸੀ, ਜਾ ਕੇ ਪੁੱਛਣਾ ਬੀਬੀ ਕਿੱਦਾਂ ਹਾਲ ਤੇਰਾ। ਪਰ ਹੁਣ ਕਿਹਨੂੰ ਪੁੱਛੀਏ? ਉਹਨੇ ਕਹਿਣਾ ਪੁੱਤ ਬਾਹਰ ਨਾ ਰਿਹਾ ਕਰ, ਰਾਤ ਨਾ ਕਿਤੇ ਰਿਹਾ ਕਰ ਤੂੰ, ਮੇਰਾ ਦਿਲ ਨਹੀਂ ਲੱਗਦਾ। ਕਹਿਣਾ ਬੀਬੀ ਕਈ ਵਾਰੀ ਮਜਬੂਰੀ ਬਣ ਜਾਂਦੀ ਹੈ, ਤੇਰੀਆਂ ਬੀਬੀ ਤੇਰੀਆਂ ਜ਼ਿੰਮੇਵਾਰੀਆਂ ਦੇਖਣੀਆਂ, ਕਬੀਲਦਾਰੀ ਕਰਦੇ ਆ ਨਾ, ਕਈ ਵਾਰੀ ਮਜਬੂਰੀ ਬਣ ਜਾਂਦੀ ਹੈ ਮੇਰੀ ਬਾਹਰ ਰਹਿਣ ਦੀ। ਨਹੀਂ ਪੁੱਤ ਮੈਨੂੰ ਨਾ ਘਰ ਖਾਲੀ ਖਾਲੀ ਲੱਗਦਾ ਰਹਿੰਦਾ। ਹੁਣ ਉਹਨੇ ਇਹ ਨਹੀਂ ਸੋਚਿਆ ਭਈ ਮੈਂ ਚੱਲ ਗਈ ਹਾਂ, ਹੁਣ ਇਹ ਕਿਹਨੂੰ ਕੋ ਦੇਖੂਗਾ, ਹੁਣ ਨਹੀਂ ਘਰ ਖਾਲੀ ਹੋਇਆ।
ਕੀ ਕਹਿ ਸਕਦੇ ਆ ਨਾ, ਇਹ ਤਾਂ ਰੱਬ ਦੀਆਂ, ਰੱਬ ਦਾ ਭਾਣਾ ਮੰਨਣਾ ਪੈਂਦਾ। ਜਿੱਦਾਂ ਕਹਿੰਦੇ ਹੁੰਦੇ ਆ, ਬਾਬਲ ਆਪਣੀ ਧੀਆਂ ਨੂੰ ਨਹੀਂ ਨਾ ਰੱਖ ਸਕਿਆ, ਇੱਦਾਂ ਹੀ ਇਸ ਸੰਸਾਰ 'ਤੇ ਇਹ ਜੀਵ ਨਹੀਂ ਰਹਿੰਦਾ ਹੈਗਾ, ਉਹਨੂੰ ਵੀ ਜਾਣਾ ਹੀ ਪੈਂਦਾ ਇੱਕ ਨਾ ਇੱਕ ਦਿਨ। ਕਿਸੇ ਦਾ ਸਮਾਂ ਪਹਿਲਾਂ ਆ ਜਾਂਦਾ, ਕਿਸੇ ਦਾ ਲੇਟ ਆਉਂਦਾ, ਪਰ ਜਾਣਾ ਪੈਂਦਾ ਨਾ। ਇੱਥੋਂ ਇਹੀ ਹੋ ਜਾਂਦਾ ਕਿ ਇਹ ਜਿਹੜਾ ਘਰ ਵਾ ਨਾ, ਇਹ ਸਾਡਾ ਪੇਕਾ ਘਰ ਆ, ਸਹੁਰੇ ਘਰ ਤਾਂ ਜਾਣਾ ਹੀ। ਕਿਉਂਕਿ ਜਿੱਦਾਂ ਬਾਬਲ ਆਪਣਾ ਬਾਪ ਨਹੀਂ ਆਪਣੀ ਧੀਆਂ ਨੂੰ ਰੱਖ ਸਕਦਾ, ਇਸ ਸੰਸਾਰ 'ਤੇ ਅਸੀਂ ਵੀ ਨਹੀਂ ਰਹਿ ਸਕਦੇ, ਸਾਨੂੰ ਵੀ।
ਬਸ ਹੁਣ ਕੰਮ ਕੋਈ ਕਰਨਾ ਨਹੀਂ, ਮੰਜਾ ਢਾ ਕੇ ਪੈ ਜਾਣਾ।
ਓ ਤੂੰ ਆ ਮੂਹਰੇ ਰਿਹਾ ਕਰ ਕੈਮਰਾ ਲੈ ਕੇ, ਮੈਂ ਤਾਂ ਲੈ ਕੇ ਆਇਆ। ਇਹ ਮੰਜਾ ਲਿਆਂਦਾ ਪੁੱਤ,
ਹੁਣ ਜਗਾੜ ਲਾ ਲੈਣਾ ਕੋਈ ਨਾ ਕੋਈ।
ਜੁਗਾੜ ਤਾਂ ਮੈਂ ਲਾਇਆ ਸੀ ਉਦੋਂ, ਲਾਇਆ ਜੁਗਾੜ ਵੀ ਮੈਂ।
ਇਹ ਲੈ ਚਾਹ ਫੜਾ ਦੇ ਫੜਾ ਮੈਨੂੰ ਫੜਾ ਫੜਾ ਦੇ।
ਹੈਂ ਜੀ?
ਚਾਹ ਲੈ ਫਿਰ ਫੜਾ ਦੇ।
ਯਾਰ, ਅਰੇ ਖੇਤ ਕਾ ਰਾਜਾ ਹੂੰ ਮੈਂ। ਓ ਭਾਈਓ ਚਾਹ ਪੀਵੋ, ਚਾਹ ਪੀਵੋ। ਖੇਤ ਕਾ ਰਾਜਾ ਹੂੰ ਮੈਂ। ਇਹ ਇੱਥੇ ਆ। ਅਰੇ ਭਰਾਵਾ ਇੱਥੇ ਤੱਕ ਪਹੁੰਚੇ ਆ, ਦੋ ਤਿੰਨ ਦਿਨ ਲੱਗ ਜਾਣੇ ਸਾਨੂੰ ਤੁਰ ਪਹੁੰਚਣੇ ਨੂੰ।
ਨਹੀਂ, ਦੋ ਦਿਨ ਤੋਂ ਦੋ ਦਿਨ ਲੱਗ ਗਏ।
ਮੈਂ ਕਿਹਾ ਚਾਹ ਪੀ ਲਵਾਂ, ਚਾਹ ਠੰਡੀ ਹੁੰਦੀ ਆ ਨਾ, ਬਾਅਦ ਚ ਪੀਣਾ। ਮੈਂ ਗਿਆ ਸੀ ਅਸਲ 'ਚ ਮੋਟਰ ਦੇਖਣ, ਮੈਂ ਕਿਹਾ ਝੋਨੇ ਨੂੰ ਪਾਣੀ ਛੱਡਾਂ, ਉਹ ਦੋ ਵਜੇ ਆਣੀ ਆ ਲਾਈਟ। ਹਾਂ ਦੋ ਵਜੇ ਆਣੀ। ਕਹਿੰਦਾ ਦਾਤੀ ਮੈਂ ਕਿੱਥੇ ਰੱਖਤੀ, ਉੱਥੇ ਕਿੱਥੇ ਰੱਖ ਕੇ ਗਿਆ। ਕਰੀ ਫੋਨ ਜਰਾ। ਜਾਨੂੰ ਠੰਡੀ ਹੁੰਦੀ ਚਾਹ, ਇਹਨੂੰ ਕੁਛ ਝੱਟ ਲਾ ਲਈਏ, ਫੇਰ ਕਹੂਗੇ ਵਿਹਲੇ ਆ।
ਇੱਥੇ ਮੈਂ ਫਿਰ ਵੀ ਝੱਟ ਵਾਲੇ ਬੱਲੇ ਰਹੇ। ਇਹ ਉਹ ਸਾਰੇ ਉਧਰ ਗਏ ਵਾ।
ਆਹੋ
ਹਾਂ,
ਆੜ ਸਾਹਿਬ ਕਰਨੀ ਉਹਨਾਂ ਨੇ।
ਉਹ ਇੱਕ ਹੋਰ ਆਇਆ ਮੁੰਡਾ ਬੱਟਾ ਦੇ।
ਸਵੇਰੇ ਗੁੱਜਰ ਆਏ, ਉਹ ਉਧਰੋਂ ਵੱਢਣ ਲੱਗ ਪਏ। ਉਹ ਮੈਂ ਕਿਹਾ ਯਾਰ ਉਧਰੋਂ ਕਾਹਤੇ ਵੱਢਦੇ ਆ, ਡਿੱਗਿਓ ਤਾਂ ਐ ਆ ਤੁਸੀਂ, ਏਦਾਂ ਕਿੱਦਾਂ ਵੱਢੂਗੇ, ਤੁਹਾਡੀਆਂ ਅੱਖਾਂ 'ਚ ਨਾ ਵੱਜੂਗੇ ਇਹ।
ਹਾਂ। ਫੇਰ ਫੇਰ
ਇਧਰੋਂ ਲੱਗੋ, ਐਂ ਵੱਢ ਲਓ। ਜਦੋਂ ਉਹਨਾਂ ਨੇ ਕਰਿਆ, ਲੈ ਯਾਰ ਆਹ ਤਾਂ ਕਹਿੰਦੇ ਸਕਾਲਾ। ਮੈਂ ਕਿਹਾ ਵੀ ਤੁਸੀਂ ਦੇਖੋ, ਮੈਂ ਕਿਹਾ ਮੈਂ ਹੁਣ ਵੱਢਦਾ ਤਾਂ। ਹੁਣ ਸਕਾਲਾ ਵੱਢ ਹੁੰਦਾ, ਇੱਕ ਪੱਠੇ ਹੈ ਨਹੀਂਗੇ, ਇਹ ਵੀ ਵਧੀਆ ਹੋਊਗਾ, ਨਹੀਂ ਤਾਂ ਅੱਗੇ ਪੱਠੇ ਹੁੰਦੇ ਸੀ ਜ਼ਿਆਦਾ।
ਆਹੋ, ਐਤਕੀ ਹੈ ਇਹ ਵਧੀਆ ਅੱਜ।
ਐਤਕੀ ਹੈ ਨੀ।
ਆਹ ਬੰਨਾ ਨੀ ਭਰ ਸਾਫ ਹੁੰਦਾ।
ਦਵਾਈ ਹੁਣ ਬੰਨੇ ਤੇ ਪਾ ਦੇਣੀ ਆ, ਉੱਪਰ ਵੀ ਬੰਨਾ ਆਪਣੇ ਕੋਲੇ ਹੋਈ ਨਾ ਫੇਰ। ਬਸ ਚਿੱਬੜਾਂ ਦੀ ਵੇਲ ਵਾ। ਲਓ, ਹੋ ਗਈ, ਹੋ ਗਈ ਚਾਰ ਠੰਡੀ। ਚੱਲ ਕੋਈ ਨੀ, ਬਾਅਦ ਚ ਵੜਦਾ। ਅਸਲ 'ਚ ਗਰਮੀ ਬਹੁਤ ਜ਼ਿਆਦੇ ਆ,
ਅੱਜ ਜਾਣਾ।
ਜ਼ਿਆਦਾ ਹੋਣ ਕਰਕੇ ਨਾ ਆ ਹੋਇਓ ਦੱਸਿਆ ਮੁੰਡੇ ਨੇ, ਮੌਸਮ ਵਾਲੇ ਨੇ, ਕਹਿੰਦਾ ਹੁੰਮਸ ਰਿਹਾ ਕਰਨੀ ਆ। ਫੇਫੜੇ ਪੂਰੇ ਫੁੱਲਦੇ ਆ, ਸਹੀ ਆ।